ਲੱਗਾ ਹੁੰਦਾ ਉਹ ਪਹਿਲਾਂ ਹੀ ਖਾਲੀ ਹੋਈ।
ਨਿਊ ਗੋਕੁਲ ਨਗਰ Hoshiarpur ਵਿੱਚ ਇੱਕ Hoshiarpur Police ਨੂੰ ਗੁਪਤ ਸੂਚਨਾ ਮਿਲੀ ਸੀਗੀ ਕਿ ਇੱਕ ਘਰ ਦੇ ਵਿੱਚ ਤਿੰਨ ਯੁਵਕ ਸ਼ੱਕੀ ਹਾਲਾਤਾਂ ਦੇ ਵਿੱਚ ਅੰਦਰ ਹੈਗੇ ਆ, ਤੇ ਜਦੋਂ ਪੀਸੀਆਰ ਇੰਚਾਰਜ ਐਸਆਈ ਸੁਰਿੰਦਰਪਾਲ ਉਹਨਾਂ ਨੇ ਉੱਥੇ ਰੇਡ ਕੀਤੀ ਤੇ ਦੀਵਾਰ ਵਿੱਚ ਜਿਹੜਾ ਏਸੀ ਲੱਗਾ ਹੁੰਦਾ ਉਹਨੂੰ ਕੱਢ ਕੇ ਦੋ ਉਹਦੇ ਵਿੱਚੋਂ ਨਿਕਲ ਕੇ ਫਰਾਰ ਹੋ ਗਏ ਤੇ ਇੱਕ ਯੁਵਕ ਨੂੰ ਮੌਕੇ ਤੋਂ ਕਾਬੂ ਕਰ ਲਿਆ ਗਿਆ ਆ ਤੇ ਇੱਕ ਸਪਲੈਂਡਰ ਬਾਈਕ ਵੀ ਉੱਥੋਂ ਮਿਲਿਆ ਆ, ਜਿਹਦਾ ਨਾ ਤਾਂ ਅਗਲਾ ਨੰਬਰ ਆ ਤੇ ਨਾ ਪਿਛਲਾ ਨੰਬਰ ਆ।
ਸਰ, ਨਿਊ ਗੋਕਲ ਨਗਰ ਵਿੱਚ ਕੀ ਵਾਰਦਾਤ ਹੋਈ ਹੈ ਜਿੱਥੇ ਪੂਰੀ ਪੁਲਿਸ ਪਹੁੰਚੀ ਹੈ ਤੇ ਤੁਸੀਂ ਪਹੁੰਚੇ ਹੋ?
ਵਾਰਦਾਤ ਨਹੀਂ, ਸਾਨੂੰ ਇੱਕ ਫੋਨ ਆਇਆ ਸੀ, ਇਨਫੋਰਮੇਸ਼ਨ ਸੀ ਵੀ ਕਿ ਘਰ ਦੇ ਵਿੱਚ ਕੋਈ ਨਾ ਮੁੰਡੇ ਜਿਹੜੇ ਆ ਤੇ ਕੋਈ ਨਸ਼ਾ ਕਰ ਰਹੇ ਆ, ਤੇ ਉਹ ਜਦੋਂ ਮੌਕੇ ਤੇ ਪਹੁੰਚੇ ਆ ਤੇ ਪਿੱਛੋਂ ਦੀ ਕੰਧ ਟੱਪ ਕੇ ਦੋ ਜਣੇ ਭੱਜ ਗਏ, ਇੱਕ ਅਸੀਂ ਫੜ ਲਿਆ ਆ ਤੇ ਇੱਕ ਜਿਹੜਾ ਵਿਦਆਊਟ ਨੰਬਰ ਮੋਟਰਸਾਈਕਲ, ਉਹਦੇ ਕੋਲ ਨਾ ਅੱਗੇ ਨੰਬਰ ਨਾ ਪਿੱਛੇ ਨੰਬਰ ਆ, ਉਹਦੀ ਜਿਹੜੀ ਵੈਰੀਫਾਈ ਕਰ ਰਹੇ ਆ। ਮੁਤਲਕਾ ਥਾਣੇ ਵਾਲਿਆਂ ਨੂੰ ਫੋਨ ਕਰਤਾ, ਐਸਐਚਓ ਸਾਹਿਬ ਨੂੰ ਵੀ, ਮੌਕੇ ਤੇ ਜਿਹੜੇ ਆ ਸਭ ਉਹਦੀ ਕਾਰਵਾਈ ਕਰਾਂਗੇ ਜੀ।
ਕੀ ਇਹ ਨਸ਼ਾ ਨਸ਼ਾ ਕਰਦੇ ਆ ਜਾਂ ਕਿੱਦਾਂ?
ਉਹ ਮਹੱਲੇ ਵਾਲੇ ਕਹਿੰਦੇ ਨਸ਼ਾ ਹੀ ਕਰਦੇ ਜੀ। ਉਹ ਜਦੋਂ ਕੋਈ ਇਹਨਾਂ ਕੋਲ ਫੜ ਨਹੀਂ ਕੁਝ ਹੋਇਆ ਹਲੇ, ਤੇ ਇੱਕ ਬੰਦਾ ਫੜ ਹੋਇਆ ਤੇ ਉਹਦੀ ਬਾਕੀ ਤਫਤੀਸ਼ ਕਰਾਂਗੇ।